ਬੋਲਿਆ ਸੀ
ਅਕਬਰ ਬਾਦਸ਼ਾਹ ਵੇ, ਬੋਲਿਆ ਅਕਬਰ ਬਾਦਸ਼ਾਹ ਜੈਮਲ ਮੱਲਾਂ ਬੇਟੀ ਦੇੜੀ ਵੇ, ਕਰੂ ਓ ਬੇਟੀ ਦੇੜੀ ਮੇ ਤੋ ਪੱਲਾਂ
ਓ ਸਾਨੂੰ ਤੂੰ ਓ ਕਿਨੂੰ ਓ ਕੌਣ ਹਮੇ ਬਈ ਮੇਥੋਂ ਹੀ ਉੱਚਾ
ਕੌੜੀਆਂ ਵੇ, ਮੇ ਤੋ ਵੀ ਜਾਗੜੀਆਂ ਸੋਦਾ ਪੱਲਾਂ ਗਾੜ ਨੂੰ ਵੇ, ਟਾਵਾਂ ਗੜ ਜਦਾੜੀ ਨੂੰ ਮੈਂ ਹੜ ਜੱਲਾਂ
ਆ ਸਿਰ ਤੇ ਤੇ ਢਾਵਾਂ ਗਾੜ ਓ ਫੇਰਾ ਮੈਂ ਤੇਰੀਆਂ ਬੰਨ ਕੇ ਲਿਆਵਾਂ
ਮਹਾਰਾਣੀਆਂ ਵੇ, ਫੇ ਬਣ ਕੇ ਲਿਆ ਮਹਾਰਾਣੀਆਂ
ਓ ਵਿੱਚੇ ਗੋਲੀ ਤੈਨੂੰ ਅੰਨ ਨਾ ਦੇਵਾਂ
ਗੱਲਾਂ ਦੇ ਮਾਖਾਂ ਨੂੰ ਵੇ, ਅੰਨ ਨਾ ਦੇ ਮਾਖਾਂ ਨੂੰ ਪਰ ਮੱਲਾਂ
ਓ ਵੱਡਿਆ ਹੋਈ ਪਰ ਓ ਮੇਰੀਆਂ ਫੌਜਾਂ
ਬਹੁਤੀਆਂ ਵੇ, ਮੇਰੀਆਂ ਫੌਜਾਂ ਬਹੁਤੀਆਂ
ਓ ਤੂੰ ਐ ਸਰਬ ਮੈਨੂੰ ਧੀ ਦਾ ਹੰਡੋਲਾ
ਕੱਲਾ ਡੋਲਾ ਲੈ ਮਿਲੀ ਵੇ,
ਜੈ ਮੱਲਾ ਧੀ ਦਾ ਜੇ ਚਾਹੁੰਨਾ ਜਾਣਦਾ ਓ ਰਾਜਾ ਜੈਮਲ
ਧੀ ਦਾ ਡੋਲਾ ਲੈ ਮਿਲੀ ਪੱਲਾ ਬੋਲਿਆ ਵੇ, ਰਾਜਾ ਜੈਮਲ ਬੋਲਿਆ ਹੰਕਾਰੀ ਬਣਾਇਆ ਗਿਰਾਂ ਵੇ, ਕਰ ਬਣਾਇਆ ਗਿਰਾਂ ਲਾਰਾ ਟਾਰੀ
ਓ ਸੁਣ ਅਕਬਰ ਹੰਕਾਰੀ ਆ ਕਿਨੇ ਬਣਾਇਆ ਓ ਕੀਨੇ ਹਲਾਰਿਆ ਓ ਘਰ ਜੋ ਮਾਹਰਾ
ਮਾਰਦੇ ਵੇ, ਫੇ ਘਰ ਜੋ ਹਮਾਰਾ ਮਾਰਦੇ ਤੇਰੀ ਨਾਰੀ ਕਨੇਰੀ ਜਿੱਤੇ ਵੇ, ਗੜ ਕਨੇਰੀ ਜਿੱਤੇ ਸੌ ਹਾਰੀ
ਓਏ ਦਿੱਲੀ ਤੇਰੀ ਸਾਡਾ ਗਾੜ ਕਨੇਰੀ ਓ ਦਿੱਲੀ ਸੌ ਓ ਦਾਦਾ ਤੇਰਾ
ਤਿਵਰੀ ਲੰਗ ਵੇ, ਦਾਦਾ ਤੇਰਾ ਤਿਵਰੀ ਲੰਗ ਵੇ, ਚਾਰੀ ਤੇਰੀ ਹਾਂਡੀ ਵੇ, ਦਾਦੀ ਤੇਰੀ ਹਾਂਡੀ
ਓ ਜੀ ਨੇ ਬੱਕਰੀ ਓ ਦਾਦੀ ਤੇਰੀ ਆ ਹੁੰਜੇ ਪੇਡਾਂ ਦੀ ਮੈਂ ਮਾਂ ਤੇਰੀ ਨੂੰ
ਬਾਰੀ ਜਾਣਦਾ ਵੇ, ਵੇ ਮਾਂ ਤੇਰੀ ਨੂੰ ਜਾਣਦਾ
ਜੇ ਚੱਕੀ ਪੀਸਣ ਨਾਲ ਚਾਚੇ ਤੇਰੇ ਨੂੰ
ਹਾਰੀ ਜਾਣਦਾ ਵੇ, ਚਾਚੇ ਤੇਰੇ ਨੂੰ ਜਾਣਦਾ ਹਾਲੀ ਅਕਬਰ ਜੰਮ ਗਈ ਵੇ,
ਜਿਹੜਾ ਸਾਡੇ ਹਲਾਂ ਦਾ ਬਚਾਕਾਂ ਦੇ ਅੱਕਾਂ ਦੇ ਤੂੰ ਸਾਨੂੰ ਕੱਢਦਾ, ਓਏ ਸਾਡਿਆਂ ਗੁਰਾਂ ਨੇ
ਅੱਕਾਂ ਦੇ ਅਕਬਰ ਜੰਮ ਗਈ ਗਾਲੀ ਨੇ ਬਾਖਸ਼ੀ ਸਾਡੇ ਗੁਰਾਂ ਨੇ ਬਾਖਸ਼ੀ ਸਰਦਾਰੀ ਨੀ ਖੇਡ ਗਈ ਤੇਰੇ ਨਾਮ ਬਾਜੀ ਖੇਡ ਗਈ ਹੈ ਨੀ ਰਾਜੀ ਸਾਡੀ ਬਾਦਸ਼ਾਹ ਤੇਰੀ ਸਾਡੀ ਬਾਦਸ਼ਾਹ ਧਰਦੀ ਬਾਜੀ ਸਾਡੀ ਬਾਦਸ਼ਾਹ।
ਸਾਡਿਆਂ ਉਹ ਤੈਨੂੰ ਵੀ ਸਰ, ਉਹ ਤੇਰੇ ਨਵਾਜੀ ਬਾਦਸ਼ਾਹ ਤੇਰੇ ਨਾਲ ਹੁਣ ਜਿੱਤ ਤਾਂ ਹੈ ਨੀ, ਉਹ ਤੇਰੀ ਸਾਡੀ ਉਹ ਸਿਰ ਤੇ ਧਰਦੀ, ਉਹ ਤੇਰੀ ਸਾਡੀ। ਜਿਹੜਾ ਸੂਰਮਾ ਹੁੰਦਾ ਉਹਦੀ ਸਿਰ ਦੇ ਨਾਲ ਬਾਜੀ ਹੁੰਦੀ ਆ। ਸੂਰਮਾ ਸੋ ਜਿਹਦੀ ਅੱਖ ਸ਼ਰਮ, ਸੂਰਮਾ ਸੋ ਜਿਹਦੀ ਨਗਰੀ 'ਚ ਧਰਮ, ਸੂਰਮਾ ਸੋ ਜਿਹੜਾ ਮੈਦਾਨ 'ਚ ਗਰਮ।
ਫੋਟੋ
ਜਿਹੜੇ ਸੂਰਮੇ ਨੂੰ ਮੈਦਾਨ ਦੇ ਵਿੱਚ ਜਾ ਕੇ ਲਾਲੀ ਚੜ੍ਹਦੀ ਆ ਉਹ ਸੂਰਮਾ। ਜਿਹਦਾ ਰੰਗ ਪੀਲਾ ਹੋ ਗਿਆ, ਲੱਤਾਂ ਨਹੀਂ ਭਾਰ ਚੱਲਦੀਆਂ, ਉਹ ਕਾਹਦਾ ਸੂਰਮਾ। ਸੂਰਮੇ 'ਚ ਤਿੰਨ ਗੁਣ ਹੋਣੇ ਚਾਹੀਦੇ ਆ, ਫਿਰ ਉਹ ਸੂਰਮਾ ਅਖਵਾ ਸਕਦਾ। ਲੋ ਵੀ ਵੀਰੋ, ਰਾਜਾ ਜੈਮਲ ਜਿਸ ਵੇਲੇ ਧੀ ਦਾ ਡੋਲਾ ਮੰਗਦਾ, ਅਕਬਰ ਬਾਦਸ਼ਾਹ ਧੱਕੇ ਨਾਲ ਭਰੀ ਕਚਹਿਰੀ ਦੇ ਵਿੱਚ ਉਹਦੇ ਚਿਹਰੇ ਤੇ ਲਾਲੀ ਆਈ ਜਾਂਦੀ ਆ। ਤੇ ਜਿਸ ਵੇਲੇ ਉਹਨੇ ਜਵਾਬ ਦਿੱਤਾ, ਬਾਦਸ਼ਾਹ ਤੂੰ ਮੁਸਲਮਾਨ, ਅਸੀਂ ਹਿੰਦੂ ਰਾਜਪੂਤ, ਤੇਰਾ ਸਾਡਾ ਸਾਕ ਹੀ ਨਹੀਂ ਬਣਦਾ, ਅਸੀਂ ਤੈਨੂੰ ਧੀ ਦਾ ਡੋਲਾ ਨਹੀਂ ਦੇਣਾ, ਜਿੰਨਾ ਤੇਥੋਂ ਜ਼ੋਰ ਲੱਗਦਾ ਲਾ ਲਾ। ਜਿਹੜੇ ਉਹਦੇ ਫੌਜਾਂ ਦੇ ਜਰਨੈਲ ਸੀ ਹਿੰਦੂ ਸੀ, ਮਾਨ ਸਿੰਘ ਵੱਡਾ ਜਿਹੜਾ ਜਰਨੈਲ ਸੀ ਉਹਦਾ ਨਾਮ ਮਾਨ ਸਿੰਘ ਸੀ। ਇੱਕ ਟੋਡਰਮੱਲ ਵਜ਼ੀਰ ਸੀ। ਟੋਡਰਮੱਲ ਵਜ਼ੀਰ ਨੂੰ ਤੇ ਮਾਨ ਸਿੰਘ ਨੂੰ ਕਹਿਣ ਲੱਗਿਆ ਵੀ ਤੁਸੀਂ ਇਹਨੂੰ ਦੱਸਦੇ ਨਹੀਂ ਵੀ ਬਾਦਸ਼ਾਹ ਦੇ ਮੂਹਰੇ ਗੱਲ ਕਿਵੇਂ ਕਰੀਦੀ ਆ। ਉਹ ਰਾਜ ਭਾਗ ਸਾਡਾ, ਕਚਹਿਰੀ ਮੇਰੀ, ਇਹ ਮੇਰੇ ਮੂਹਰੇ ਤਾੜ ਤਾੜ ਬੋਲੀ ਜਾਂਦਾ।
ਨਿਆਣੇ ਤਾਂ ਭਜਾ ਦਿਓ, ਮੈਂ ਸੁਣਨੀ
ਬੋਲਿਆ ਅਕਬਰ ਬਾਦਸ਼ਾਹ ਬੋਲ ਕਹਿੰਦਾ ਚੜ੍ਹ ਕੇ, ਮੇਰੇ ਟੋਡਰਮੱਲ ਤੇ ਮਾਨ ਸਿੰਘ ਕਿੱਥੇ ਬਹਿ ਗਏ ਦੜ ਕੇ, ਮੇਰੀ ਵਿੱਚ ਕਚਹਿਰੀ ਬੋਲਦਾ ਮੇਰੇ ਸਾਹਮਣੇ ਖੜ ਕੇ, ਸਾਂਗ ਮਾਰੀਆਂ ਨੇ ਕਹਿਰ ਦੀ ਵਿੱਚ ਸੀਨੇ ਦੇ ਰੜਕੇ, ਕੋਈ ਨਹੀਂ ਬਚਿਆ ਸੂਰਮਾ ਮੇਰੇ ਨਾਲ ਲੜ ਕੇ, ਬੱਧਾ ਮੈਂ ਰਾਜਾ ਜਗਤ ਸਿੰਘ ਕਾਲੀ ਧਾਰ ਤੋਂ ਫੜ ਕੇ, ਹਰੀ ਸਿੰਘ ਨੂੰ ਬੰਨਿਆ ਪੈਰੀ ਸੰਗਲ ਜੜ ਕੇ, ਦੁੱਲੇ ਭੱਟੀ ਨੂੰ ਬੰਨਿਆ ਸੰਦ ਦਰਬਾਰੋਂ ਫੜ ਕੇ, ਉਹ ਜੈਮਲਾ ਧੀ ਦਾ ਡੋਲਾ ਲੈਣ ਵਾਲੀ ਨਜ਼ਰ ਬਾਦਸ਼ਾਹ ਦੀ ਕਰਕੇ। ਐਡੇ ਐਡੇ ਸੂਰਮੇ ਨੂੰ ਮੈਂ ਛੱਡੇ ਤੇ ਤੂੰ ਕਿਹੜੇ ਬਾਗ ਦੀ ਮੂਲੀ ਆ? ਰਾਜਾ ਜੈਮਲ ਕਹਿਣ ਲੱਗਾ, ਬਾਦਸ਼ਾਹ ਤੇਰਾ ਦੁੱਲੇ ਨਾਲ ਕੀ ਸਰੀਕਾ ਸੀ? ਨਾ ਦੁੱਲੇ ਨੇ, ਨਾ ਦੁੱਲੇ ਦੇ ਬਾਪ ਨੇ, ਨਾ ਦੁੱਲੇ ਦੇ ਦਾਦੇ ਨੇ ਸਲਾਮ ਨਹੀਂ ਸੀ ਅਕਬਰ ਬਾਦਸ਼ਾਹ ਨੂੰ ਕੀਤੀ। ਇਹਨਾਂ ਦਾ ਸਲਾਮ ਦਾ ਰੌਲਾ ਸੀ। ਹੁਣ ਉਹ ਕਹਿੰਦਾ ਵੀ ਉਹਨਾਂ ਨੇ ਮੈਨੂੰ ਸਲਾਮ ਨਹੀਂ ਕੀਤੀ, ਤੇ ਰਾਜਪੂਤ ਦਾ ਪੁੱਤ ਤਾੜ ਗਿਆ, ਕਹਿੰਦਾ ਮੇਥੋਂ ਵੀ ਧੀ ਦਾ ਡੋਲਾ ਧੱਕੇ ਨਾਲ ਮੰਗਣਾ ਚਾਹੁੰਦਾ। ਉਹ ਬਾਦਸ਼ਾਹ ਸਲਾਮ ਕਰਨੀ ਜਾਂ ਨਾ ਕਰਨੀ ਅਗਲੇ ਦੀ ਮਰਜ਼ੀ, ਤੂੰ ਧੱਕੇ ਨਾਲ ਕਿਵੇਂ ਸਲਾਮ ਕਰਾ ਲੇਗਾ? ਉੱਥੇ ਕਿਹਾ ਰਾਜਾ ਜੈਮਲ ਬੋਲਿਆ, ਸੁਣ ਅਕਬਰ ਮੱਤਾ, ਤੂੰ ਮੱਤ ਵਾਲਾ ਬਾਦਸ਼ਾਹ ਨਹੀਂ ਬੇਮੱਤਾ ਬਾਦਸ਼ਾਹ। ਰਾਜਾ ਜੈਮਲ ਬੋਲਿਆ, ਸੁਣ ਅਕਬਰ ਮੱਤਾ, ਕਾਹਤੋਂ ਮੁੱਢਾਂ ਤੋਂ ਪੜਦਾ ਸਣੇ ਮੂਲੀ ਪੱਤਾ, ਅਸੀਂ ਹਿੰਦੂ ਰਾਜਪੂਤ ਤੂੰ ਮੁਗਲ ਜਗੱਤਾ, ਸਾਥੋਂ ਧੀਆਂ ਦੇ ਡੋਲੇ ਮੰਗਦਾ ਕਰਦਾ ਹਿੱਕ ਦਾ ਧੱਕਾ, ਉਹ ਲਲਾਰੀ ਵਾਲੇ ਮੱਟ ਵਿੱਚ ਤੂੰ ਗਿੱਦੜ ਰੱਤਾ, ਹੁਣ ਓੜਕ ਘੜਾ ਟੁੱਟ ਜੂ ਜਦੋਂ ਵੱਜਿਆ ਵੱਟਾ, ਉਹ ਸੌ ਮਣਾਂ ਦੇ ਦੂਧ ਕੋ ਇੱਕ ਵਜੇ ਸਰਸਾਹੀ ਖੱਟਾ, ਓਏ ਬਾਦਸ਼ਾਹ ਤੇਰੀਆਂ ਫੌਜਾਂ ਨੂੰ ਬਹੁਤਾ ਦੋਨੋਂ ਜੈਮਲ ਤੇ ਫੱਤਾ।
ਹੈ ਕੀ
ਭਰੇ ਦਰਬਾਰ 'ਚ ਰਾਜਾ ਜੈਮਲ ਕਿਹੜੇ ਜਵਾਬ ਕਰਦਾ ਅਕਬਰ ਬਾਦਸ਼ਾਹ ਨੂੰ ਉੱਥੇ ਵੀਰਿਓ?
ਹੈਲੋ, ਓ ਓ ਖਾਲਸਿਆ, ਇੱਥੋਂ ਕੋਈ ਦੁਕਾਨ ਹੋਊ ਵੀਹਾਂ ਵਾਲਾ ਕੋਕ ਲਿਆ ਫੜ। ਬੋਲਿਆ ਸੀ ਅਕਬਰ,
ਅਕਬਰ ਬਾਦਸ਼ਾਹ
ਬੋਲਿਆ
ਬੋਲਿਆ, ਅਕਬਰ ਬਾਦਸ਼ਾਹ ਕਹਿੰਦਾ ਚੜ ਗਿਆ ਮਲ ਤੇ ਮਾਨ ਸਿੰਘ ਟਡਰ ਮਲ ਤੇ ਮਾਨ ਸਿੰਘ ਬੈਠ ਗਿਆ ਡਰ ਗਿਆ ਕਚਹਿਰੀ ਬੋਲਦਾ ਵਿੱਚ ਕਚਹਿਰੀ ਬੋਲੀ ਦੰਗ
ਉਹ ਬੋਲ ਤਾਂ ਕਹਿੰਦਾ ਮੇਰੇ ਟੋਡਰ ਮੱਲ ਤੇ ਟੋਡਰ ਇਹ ਕਿੱਥੇ ਬੈਠ ਮੇਰੀ ਵਿੱਚ ਕਚਹਿਰੀ, ਇਹ ਮੇਰੇ ਸਾਹਮਣੇ ਇਹਨੇ ਸਾਂਗ ਮਾਰੀ ਮੇਰੇ
ਖੜ ਗਈ ਮੇਰੇ ਘਰ ਦੀ ਸਾਗ ਮਾਰੀ ਮੇਰੇ ਘਰ ਦੀ ਦੇ ਲੜ ਗਈ ਬਚਿਆ ਸੂਰੀ ਮੰਗ
ਉਹ ਬੈਂਚ ਸੀਨੇ ਦੇ, ਓਏ ਕੋਈ ਨਹੀਂ ਬਚਿਆ ਜੈ ਮੱਲਾ ਕੋਈ ਨਹੀਂ, ਉਹ ਨਾਲ ਵੇਰ ਵੇ ਮੈਨੂੰ ਧੀ ਦਾ ਹੰਡੋਲਾ,
ਕੋਈ ਨਹੀਂ ਬਚਿਆ ਸੂਰੀ ਮੰਗ ਦੀ ਲੜ ਗਈ ਲਾ ਲੈ ਮਿਲੀ ਧੀ ਦਾ ਡੋਲਾ ਲੈ ਮਿਲੀ
ਉਹ ਧੀ ਦਾ ਉਹ ਨਜ਼ਰ ਮੇਰੀ ਹੇ ਰਾਜਾ ਜੈਮਲ,
ਕਰ ਗਈ ਜੈਮਲ ਬੋਲੀ ਰਾਜਾ ਮਲ ਬੋਲੀ
ਉਹ ਸੁਣ ਤੂੰ ਹੀ ਅਕਬਰ, ਉਹ ਕਾਹਤੋਂ ਮੁੰਡਾ ਤੋਂ
ਮਤੰਗ ਤੋ ਬਾਟੀ ਦੰਗ ਹੋ ਕਦੇ ਮੁੰਡਾ ਤੋ ਬਾਟੀ ਦੰਗ ਪਤੰਗ ਰਾਜਪੂਤ ਵੇ ਹੋ ਅਸੀਂ ਆ ਹਿੰਦੂ ਰਾਜਪੂਤ ਮੁਗਲ ਜਗਦਾਂ ਡੋਲੇ ਮੰਗਦਾ ਵੇ ਉਹ ਧੀ ਦਾ ਡੋਲਾ ਮੰਗਦਾ ਇੱਕ ਦਾ ਦੱਗਾ ਵਾਲੇ ਮੱਟ ਜੀ
ਉਹ ਸਣੇ ਤੂੰ ਮੂਹਲੀ, ਅਸੀਂ ਤਾਂ ਹਿੰਦੂ, ਉਹ ਤੂੰ ਐ ਮੁਗਲ ਸਤ ਧੀਆਂ ਦੇ ਡੋਲੇ, ਤੂੰ ਕਰਦਾ ਹੈ ਕਦਾ ਲਾਲਾਰੀ ਵਾਲੇ,
ਲਰੀ ਬਾਲੇ ਮੱਟ ਜੀਵ ਗਿੱਦੜ ਰਤਾਂ ਹੋ ਗੜਾ ਟੁੱਟੀਲਾਂ
ਓਏ ਤੂੰ ਐ ਗਿੱਦੜ ਹੁਣ ਓੜ ਕੇ ਕੜਾ ਬਾਦਸ਼ਾਹ ਓੜ ਕੇ, ਉਹ ਜਦੋਂ ਬੱਜਾਂ ਵਿੱਚ ਓਏ ਸੌ ਮਣਾ ਨੇ
ਹੋਰ ਕੀ ਗੜਾ ਟੁੱਟੀਲਾਂ ਵਿੱਚ ਬੱਟਾਂ ਮਣਾ ਲੈ ਦੂਧ ਕੂ ਸੋ ਮਣਾ ਲੈ ਦੂਧ ਕੂ ਖੱਟਾਂ ਫੌਜਾਂ ਨੂੰ ਬਾਦਿਆਂ ਤੇਰੀਆਂ ਫੌਜਾਂ ਨੂੰ ਬਾਦਿਆਂ ਫੱਤਾਂ ਫੌਜਾਂ ਨੂੰ ਬਾਦਿਆਂ।
ਇੱਕ ਸਰਸਾਹੀ ਬਾਦਸ਼ਾਹ ਤੇਰੀਆਂ ਫੌਜਾਂ ਨੂੰ, ਉਹ ਦੋਨੋਂ ਜੈਮਲ ਉਹ ਤੇਰੀਆਂ ਫੌਜਾਂ ਨੂੰ। ਰਾਜਾ ਜੈਮਲ ਕਹਿੰਦਾ ਬਾਦਸ਼ਾਹ ਜਿੰਨੀਆਂ ਤੇਰੀਆਂ ਮਰਜ਼ੀ ਫੌਜਾਂ ਐ, ਅਸੀਂ ਦੋਨੇ ਭਰਾ ਤੇਰੀਆਂ ਫੌਜਾਂ ਸਾਂਭਾਂਗੇ।
ਚਲੋ ਨੱਠੋ ਬਾਹਰ ਨੂੰ, ਉੱਠੋ, ਚਲੋ। ਸੁਣ ਨਹੀਂ ਦਿੰਦੇ ਤੁਸੀਂ ਚਾਰੇ ਪੰਜੇ ਜਾਣੇ।
ਜਿਹੜਾ ਅਕਬਰ ਬਾਦਸ਼ਾਹ ਸੀ ਇਹਨੂੰ ਫੌਜਾਂ ਤੇ ਮਾਣ ਸੀ ਵੀ ਮੇਰੇ ਕੋਲੇ ਫੌਜਾਂ ਬਹੁਤ ਆ। ਜਿਵੇਂ ਵੀਰੋ ਹੁਣ ਹਿੰਦੁਸਤਾਨ ਦੀ ਗਿਣਤੀ ਆ, ਆਪਣੇ ਪੰਜਾਬ ਦੀ ਗਿਣਤੀ ਆ, ਰਾਜੇ ਜੈਮਲ ਹੋਣਾ ਦੀ ਇੰਨੀ ਕੀ ਸੀ। ਅਕਬਰ ਬਾਦਸ਼ਾਹ ਕੋਲੇ ਬਹੁਤ ਜ਼ਿਆਦਾ ਫੌਜਾਂ ਸੀ। ਹੁਣ ਉਹਨੂੰ ਫੌਜਾਂ ਤੇ ਮਾਣ ਸੀ। ਰਾਜੇ ਜੈਮਲ ਦੇ ਕਿਲੇ ਤੇ ਤੇਤੀ ਕਰੋੜ ਦੇਵੀ ਦੇਵਤੇ ਦਾ ਪਹਿਰਾ ਸੀ। ਇਹਨੂੰ ਆਪਦੇ ਦੇਵੀ ਦੇਵਤਿਆਂ ਤੇ ਮਾਣ ਸੀ, ਉਹਨੂੰ ਆਪਦੀਆਂ ਫੌਜਾਂ ਤੇ ਮਾਣ ਸੀ ਵੀ ਮੈਂ ਧੱਕੇ ਨਾਲ ਧੀ ਦਾ ਡੋਲਾ ਲੈ ਹੀ ਲੈਣਾ। ਜਿਸ ਵੇਲੇ ਅਕਬਰ ਬਾਦਸ਼ਾਹ ਦੀ ਵਾਰੀ ਆ ਗਈ, ਕਹਿੰਦਾ ਮੰਨ ਲੈ ਮੇਰੀ ਜੈਮਲਾ ਜਿਹੜੀ ਗੱਲ ਤੈਨੂੰ ਆਖੀ, ਮੇਰੀ ਵਿੱਚ ਕਚਹਿਰੀ ਆਣ ਕੇ ਮੈਥੋਂ ਹੋ ਗਿਆ ਆਕੀ, ਸੰਗ ਨਾਲ ਮੈਂ ਭੰਨਦਾ ਤੇਰੀ ਧੌਣ ਤੇ ਛਾਤੀ, ਤੇਰੇ ਢਾਵਾਂ ਗੜ੍ਹ ਚਤਰਾਉਣ ਨੂੰ ਛੱਡਾਂ ਕੋਟ ਨਾ ਤਾਕੀ, ਬੰਨ ਕੇ ਲਿਆਵਾਂ ਰਾਣੀਆਂ ਵਿੱਚ ਸੰਦਲ ਕਾਕੀ, ਬੰਨਾ ਮਾਤਾ ਕਿਸਨਾਂ ਵਿੱਚ ਭੂਆ ਮਾਸੀ, ਉਹ ਤੋਪਾਂ ਨਾਲ ਰਾਦਿਆਂ ਜਿਹੜਾ ਤੁਹਾਡੇ ਕਿਲੇ ਦਾ ਰਾਖੀ, ਉਹ ਤੇਰੀ ਫਤਿਹ ਚਾਂਦੀ ਉਹ ਜੈਮਲਾ ਕੱਟਦਿਆਂ ਚੁਰਾਸੀ। ਕਹਿੰਦਾ ਮੈਨੂੰ ਧੀ ਦੇ ਡੋਲੇ ਦੀ ਹਾਂ ਕਰ ਦੇ। ਰਾਜਾ ਜੈਮਲ ਕਹਿੰਦਾ ਬਾਦਸ਼ਾਹ, ਬਾਬੇ ਨਾਨਕ ਨੇ ਕਿਹਾ ਜਿਸ ਹੱਥ ਜ਼ੋਰ ਕਰ ਦੇਖੇ ਸੋਈ, ਨਾਨਕ ਉਤਮ ਨੀਚ ਨਹੀਂ ਕੋਈ। ਜੇ ਕਿਸੇ ਬੰਦੇ ਨੂੰ ਸਰੀਰ ਦਾ ਜ਼ੋਰ ਬਖਸ਼ਤਾ ਵਾਹਿਗੁਰੂ ਨੇ, ਪੈਸੇ ਦਾ ਜ਼ੋਰ ਬਖਸ਼ਤਾ, ਰਾਜ ਭਾਗ ਦਾ ਜ਼ੋਰ ਬਖਸ਼ਤਾ, ਜੋ ਮਾੜੇ ਤੇ ਜਮਾਉਂਦਾ ਉਹਦੇ ਨਾਲ ਦਾ ਨੀਚ ਬੰਦਾ ਵੀ ਨਹੀਂ ਕੋਈ ਹੋ ਸਕਦਾ। ਉਹ ਕਹਿੰਦਾ ਤਖਤ ਤੇ ਬੈਠਾ ਬਾਦਸ਼ਾਹ ਬਹੁਤਾ ਗਰਬ ਨਾ ਕਰਗੇ, ਅੱਜ ਜ਼ੋਰ ਹੋਵੇ ਜੇ ਸੌ ਮਣਾ ਇੱਕ ਸੈਂਤ ਕੇ ਜਰਗੇ, ਉੱਚੇ ਗਦ ਨਾ ਚੜ ਗਏ ਕਰਤਾਰੋਂ ਡਰ ਗਏ, ਅੰਬਰ ਛੋਹਾ ਨਾ ਤੱਕ ਥੁੱਕ ਗਏ ਤੇ ਮੂੰਹ ਲਾਲੀ ਭਰ ਗਏ। ਜੇ ਤਾਂ ਨੂੰ ਮੂੰਹ ਕਰਕੇ ਥੁੱਕਣਾ ਥੁੱਕ ਮੂੰਹ 'ਚ ਹੀ ਪੈਣਾ, ਅੰਬਰ ਛੋਹਾ ਨਾ ਥੁੱਕ ਗਏ ਮੂੰਹ ਲਾਲੀ ਭਰ ਗਏ, ਅੱਗਾ ਦੇਖਣਾ ਤੁਰ ਗਏ ਪੈ ਟੋਏ ਮਰ ਗਏ, ਆ ਦੁਸ਼ਮਣ ਨਾਲ ਮੁਕਾਬਲਾ ਹੋ ਅੱਗੇ ਕਰ ਗਏ, ਆ ਪਿੱਛੇ ਨੂੰ ਮੁੜਨਾ ਧਰਨੀ ਹੋ ਕੇ ਅੱਗੇ ਲੜ ਗਏ, ਆ ਸਿਰ ਦੇ ਨਾਲ ਨਵਾ ਗਏ, ਇਹ ਕੋਈ ਬਾਂਹ ਜੀ ਦੀ ਫੜ ਕੇ ਤੈਨੂੰ ਧੀ ਦਾ ਡੋਲਾ ਨਾ ਦੇਈਏ ਖਾ ਕੇ ਮੋਹਰਾ ਮਰ ਗਏ।
ਹੇ ਕੀ
ਇੱਕ ਭਰੇ ਦਰਬਾਰ 'ਚ ਰਾਜਾ ਜੈਮਲ ਅਕਬਰ ਬਾਦਸ਼ਾਹ ਨਾ ਬਈ ਕਿਹੜੇ ਜਵਾਬ ਕਰਦਾ ਉੱਥੇ? ਆ ਪਾ ਦੇ ਗਲਾਸ 'ਚ, ਖੋਲ ਦੇ, ਪੀ ਲਓ ਤੁਸੀਂ ਵੀ, ਛੇਤੀ ਕਰਨੀ, ਛੇਤੀ ਕਰਨੀ। ਆਹੋ ਫਿਰ ਉਦੋਂ ਨੂੰ ਉਹਨਾਂ ਨੇ ਸਾਜ਼ ਮੋੜ ਦੇਣੇ। ਬਹੁਤ ਬਹੁਤ ਬਸ ਦੇ ਦੇ।
ਉਹ ਮੰਨ ਲਾ ਮੇਰੀ ਜਿਹੜੀ ਗੱਲ ਮੈਂ ਤੈਨੂੰ ਮੇਰੇ ਬੈਂਚ ਕਚਹਿਰੀ
ਮੇਰੀ ਜੈਮਲਾਂ ਤੈਨੂੰ ਆਖੀ ਕਚਹਿਰੀ ਆਣ ਕੇ, ਹੋ ਬੱਜ ਕਚਹਿਰੀ ਆਣ ਗਈ, ਹੋ ਗਿਆ ਕੀ ਨਾਲ ਮੈਂ ਬੰਦਿਆਂ, ਹਗੇ ਨਾਲ ਮੈਂ ਬੰਦਿਆਂ, ਧੌਣ ਤੇ ਛਾਤੀ ਗਾੜ ਜਦਾਉਣ ਨੂੰ, ਤੇ ਗਾੜ ਜਦਾੜ ਨੂੰ ਕੋਟ ਨਾ ਤਾਗੀ
ਮੈਥੋਂ ਗਿਆ ਆ ਸੰਗਾਂ ਨਾਲ ਮੈਂ ਤੇਰੀ ਧੌਣ ਤੇਰੇ ਢਾਵਾਂ ਹੰਗਾਰੀ ਉਹ ਛੱਡਾਂ ਤੇਰੀਆਂ ਬਣ ਕੇ ਲਿਆਵਾਂ ਰਾਣੀਆਂ।
ਹੋ ਬੰਨ ਲਿਆ ਮਾਰਾਣੀਆਂ ਲਗਾ ਗਈ
ਉਹ ਵਿੱਚੇ ਸੰਦਰ ਉਹ ਤੋਪਾਂ ਨਾਲ ਉਡਾ ਦਿਆਂ।
ਸਬਰ ਵਾਲੀ ਡਾਲੀਆਂ ਕਿਲੇ ਦਾ ਰਾਖੀ ਉਹ ਫਤਿਹ ਜਾਂਦਾ ਦੀ,
ਜੇ ਸੁਣ ਨਿਕਲੇ ਦਾ ਉਹ ਤੇਰੀ ਉਹ ਦੀ
ਤੇਰੀ ਤੇ ਫਤਿਹ ਜਾਂਦੀ ਚੁਰਾਸੀ ਬੈਠਿਆ ਬਾਦਸ਼ਾਹ ਤੇ ਤੇ ਬੈਠਾ ਬਾਦਸ਼ਾਹ ਨਾ ਕਰ ਗਈ ਹੋਵੇ ਜੇ ਸਾਹਮਣਾ,
ਉਹ ਕਟਮੇ ਦਿਆਂ ਉਹ ਤਖਤ ਤੇ ਬੈਠਾ ਬਾਦਸ਼ਾਹ ਉਹ ਬਹੁਤ ਕਰਬਨਾ ਉਹ ਜ਼ੋਰ ਹੋਵੇ ਜੇ ਸਾਹਮਣਾ
ਜੋਰ ਹੋਵੇ ਜੇ ਸਾਹਮਣਾ ਫਤਿਹ ਜਰ ਗਈ ਗਦਨਾ ਚਾੜ ਗਏ, ਜੋ ਗੱਲ ਨਾ ਜਾੜ ਗਈ ਕੋਲੋਂ ਡਰ ਗਈ ਸੁਹਾਨਾ ਠੁਕੀਏ,
ਇੱਕੋ ਆ ਉੱਚੇ ਗੱਲ ਕਰਤਾਰ ਦੇ ਕੋਲੋਂ ਅੰਬਰ ਸੁਹਾਣਾ
ਅੰਮ੍ਰਿਤ ਹੋਇਆ ਨਾ ਤੁਕੀ ਗਈ, ਭਰ ਗਈ।
ਆ ਮੂੰਹ ਤਾਂ ਲਾਲੀ ਜੇ ਅੱਗਾ ਦੇਖਣਾ
ਤੁਰੀ ਗਏ। ਅੱਗੇ ਦੇਖਣਾ ਤੁਰੀ ਗਈ, ਮਰ ਗਈ।
ਆ ਪੈ ਕੇ ਟੋਏ ਉਹ ਦੁਸ਼ਮਣ ਨਾਲ
ਮੁਕਾਬਲਾ, ਦੁਸ਼ਮਣ ਨਾਲ ਮੁਕਾਬਲਾ ਅੱਗੇ ਕਰ ਗਈ।
ਹੋ ਕੇ ਆ ਪਿੱਛੇ ਨੂੰ ਮੁੜਨਾ
ਧਰਮ ਦੀ ਹੋ ਪਿੱਛੇ ਨੂੰ ਮੁੜਨਾ ਧਰਮ ਦੀ, ਲੜ ਗਈ।
ਓਏ ਹੋ ਕੇ ਅੱਗੇ ਆ ਸਰਦੇ ਨਾਲ ਨਿਭਾ
ਬਾਦ ਗਏ। ਹਿਰਦੇ ਨਾਲ ਨਿਭਾ ਗਈ।
ਉਹ ਮਾਤਾ ਜੀ ਦੀ ਤੈਨੂੰ ਧੀ ਦਾ ਡੋਲਾ
ਫੜ ਗਈ। ਡੋਲਾ ਨਾਲ ਆ। ਧੀ ਦਾ ਡੋਲਾ ਨਾਲ
ਉਹ ਖਾ ਕੇ ਮੋਹਰਾ ਉਹ ਧੀ ਦਾ ਡੋਲਾ
ਮਰ ਗਈ। ਡੋਲਾ ਨਾਲ ਆ।
ਰਾਜਾ।